ਪੰਜਾਬ ਦੇ ਵਿੱਚ ਇੱਕ ਲੱਖ ਪੰਦਰਾਂ ਵੀਹ ਹਜ਼ਾਰ ਮੁਲਾਜ਼ਮ ਆ ਜਿਹੜਾ ਇਸ ਪੈਨਸ਼ਨ ਦੀ ਮੰਗ ਕਰਦਾ ਗਾ। ਦੋ ਹਜ਼ਾਰ ਚਾਰ ਤੋਂ ਬਾਅਦ ਦੀ ਭਰਤੀ ਆ। ਜਦੋਂ ਕਿਤੇ ਧਰਨਾ ਮੁਜ਼ਾਹਰਾ ਹੁੰਦਾ ਗਾ ਤੇ ਉੱਥੇ ਕਦੇ ਪੰਜ ਹਜ਼ਾਰ ਸੱਤ ਹਜ਼ਾਰ ਤੋਂ ਵੱਧ ਦਾ ਇਕੱਠ ਨਹੀਂ ਹੋਇਆ। ਕੀ ਅਸੀਂ ਜ਼ਿੰਮੇਦਾਰ ਨਹੀਂ ਹੈਗੇ ਇਸ ਲਈ? ਮੰਗ ਤਾਂ ਅਸੀਂ ਮੰਗ ਰਹੇ ਆ ਸਵਾ ਲੱਖ ਬੰਦੇ ਲਈ ਤੇ ਲੜਨ ਵਾਲੇ ਲੋਕ ਨੇ ਪੰਜ ਹਜ਼ਾਰ। ਫਿਰ ਦੱਸੋ, ਅਸੀਂ ਜ਼ਿੰਮੇਦਾਰ ਹਾਂ ਕਿ ਸਰਕਾਰ ਜ਼ਿੰਮੇਦਾਰ ਹੈ ਇਸ ਲਈ ਨਾ ਦੇਣ ਲਈ? ਸਰਕਾਰਾਂ ਅਤੇ ਮੈਨੇਜਮੈਂਟਾਂ ਦੀਆਂ ਨੀਤੀਆਂ ਤਾਂ ਦੇਖੋ ਸ਼ੁਰੂ ਤੋਂ ਹੀ ਚੱਲਦੀਆਂ ਆਈਆਂ ਨੇ। ਅੰਗਰੇਜ਼ ਸਾਡੇ ਤੇ ਰਾਜ ਕਰਦੇ ਸੀਗੇ, ਭਗਤ ਸਿੰਘ ਹੋਰਾਂ ਨੇ ਆਪਦੀਆਂ ਕੁਰਬਾਨੀਆਂ ਦਿੱਤੀਆਂ, ਦੇਸ਼ ਨੂੰ ਆਜ਼ਾਦ ਕਰਵਾਇਆ। ਜਿਨ੍ਹਾਂ ਲੋਕਾਂ ਦੇ ਹੱਥਾਂ 'ਚ ਬਾਗਡੋਰ ਗਈ, ਉਹਨਾਂ ਨੇ ਫੇਰ ਉਹੀ ਸੋਚ ਤੇ ਪਹਿਰਾ ਦੇਣਾ ਸ਼ੁਰੂ ਕਰਤਾ। ਅੱਜ ਤੱਕ ਸੱਤਰ ਸਾਲ ਹੋ ਗਏ, ਉਸੇ ਸੋਚ ਤੇ ਹੀ ਪਹਿਰਾ ਚੱਲਿਆ ਆ ਰਿਹਾ ਹੈਗਾ ਵੀ ਕਦੋਂ ਇਹਨਾਂ ਨੂੰ ਕਾਰਪੋਰੇਸ਼ਨ ਕਾਰਪੋਰੇਟਾਂ ਦਾ ਗੁਲਾਮ ਕਰ ਦਈਏ। ਦਿਨ ਬ ਦਿਨ ਉਹ ਗੁਲਾਮੀ ਆ ਜਿਹੜੀ ਵੱਧਦੀ ਜਾ ਰਹੀ ਆ। ਹਾਲਾਂਕਿ ਸਰਕਾਰਾਂ 'ਚ ਚੁਣੇ ਹੋਏ ਜਿਹੜੇ ਲੀਡਰ ਨੇ, ਉਹ ਸਾਡੇ ਆਪ ਦੇ ਭੈਣ ਭਾਈ ਨੇ, ਪਰ ਜਿਹੜੀ ਸੋਚ ਆ ਉਸੇ ਤਰ੍ਹਾਂ ਹੀ ਚੱਲਦੀ ਆ ਰਹੀ ਆ। ਕਿਉਂ? ਕਿਉਂਕਿ ਜਿਸ ਲਈ ਅਸੀਂ ਮੰਗਦੇ ਆ, ਉੱਥੇ ਉਹ ਲੜਨ ਵਾਲੇ ਜਾਂ ਖੜਨ ਵਾਲੇ ਲੋਕਾਂ ਦੀ ਗਿਣਤੀ ਘਟ ਜਾਂਦੀ ਆ। ਇਸੇ ਤਰ੍ਹਾਂ ਹੀ ਜੇ ਅਸੀਂ ਆਪ ਦੀ ਗੱਲ ਕਰੀਏ, ਸਾਡੇ ਵਿੱਚ ਜਿਹੜੀ ਜੁਆਇੰਟ ਫੋਰਮ ਅਤੇ ਏਕਤਾ ਮੰਚ ਦੇ ਵਿੱਚ ਜਿੰਨੀਆਂ ਜਥੇਬੰਦੀਆਂ ਨੇ, ਮੈਨੂੰ ਲੱਗਦਾ ਜੇ ਉਹਨਾਂ ਦੀ ਸਾਰੀ ਗਿਣਤੀ ਜੋੜ ਲਈਏ ਤਾਂ ਪੰਦਰਾਂ ਤੋਂ ਸੋਲਾਂ ਹਜ਼ਾਰ ਦੇ ਕਰੀਬ ਸਾਡੀ ਸਟਰੈਂਥ ਬਣਦੀ ਆ। ਜਦੋਂ ਅਸੀਂ ਧਰਨਾ ਦੇਣ ਜਾਂਦੇ ਆ ਤਾਂ ਉੱਥੇ ਇਕੱਠ ਹੁੰਦਾ ਦੋ ਹਜ਼ਾਰ ਤੋਂ ਤਿੰਨ ਹਜ਼ਾਰ ਦਾ, ਤਾਂ ਫਿਰ ਅਸੀਂ ਪ੍ਰਾਪਤ ਕਿਵੇਂ ਕਰਾਂਗੇ? ਜਿਹੜੇ ਸਾਡੀ ਸਾਥੀ ਪਹੁੰਚਦੇ ਨੇ, ਉਹ ਕੁਝ ਬੈਠਣ ਦੇ ਵਿੱਚ, ਜਿਵੇਂ ਅੱਜ ਵੀ ਵਾਰ-ਵਾਰ ਅਪੀਲ ਹੁੰਦੀ ਹੈ, ਹਰ ਇੱਕ ਧਰਨੇ ਤੋਂ ਅਪੀਲ ਹੁੰਦੀ ਹੈ, ਬੈਠੇ ਦੇ ਨਹੀਂ। ਪਰ ਉੱਥੇ ਕੁਝ ਮੈਂ ਸਾਡੇ ਸੂਬਾ ਲੀਡਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਗਾ, ਜਿਹੜੀ ਬੁਲਾਰਿਆਂ ਦੀ ਜਿਹੜੀ ਮੈਨੇਜਮੈਂਟ ਆ, ਉਹਦੇ ਵਿੱਚ ਕਮੀ ਰਹਿੰਦੀ ਆ ਹੈਗਾ ਵੀ ਜੇਕਰ ਵੱਡੇ ਪੱਧਰ ਤੇ ਰੈਗੂਲਰ ਭਰਤੀ ਹੋਊਗੀ, ਸਾਡੀ ਗਿਣਤੀ ਵੱਡੀ ਹੋਊਗੀ, ਤਾਂ ਹੀ ਅਸੀਂ ਅਦਾਰਾ ਬਚਾ ਸਕਦੇ ਹਾਂ। ਜਿਵੇਂ ਅਸੀਂ ਦੇਖਿਆ ਗਾ ਚੰਡੀਗੜ੍ਹ ਦੀ ਉਦਾਹਰਨ ਆ, ਚੰਡੀਗੜ੍ਹ ਦੇ ਵਿੱਚ ਦੋ ਜਿਹੜੀਆਂ ਸਟੇਟਾਂ ਸੀਗੀਆਂ, ਲਗਾਤਾਰ ਇਹਨਾਂ ਨੂੰ ਪ੍ਰਾਈਵੇਟ ਕਰਨ ਦਾ ਕੰਮ ਚੱਲਿਆ ਸੀ, ਚੰਡੀਗੜ੍ਹ ਤੇ ਯੂਪੀ ਦਾ। ਯੂਪੀ ਹਜੇ ਤੱਕ ਸੇਫ ਆ, ਚੰਡੀਗੜ੍ਹ ਪ੍ਰਾਈਵੇਟ ਹੋ ਚੁੱਕਿਆ ਹੈਗਾ, ਕਿਉਂਕਿ ਚੰਡੀਗੜ੍ਹ ਕੋਲੇ ਜਿਹੜੀ ਸਟਰੈਂਥ ਸੀਗੀ ਉਹ ਪੰਜ ਸੌ ਦੇ ਕਰੀਬ ਸੀ ਮੁਲਾਜ਼ਮਾਂ ਦੀ। ਯੂਪੀ ਦੇ ਕੋਲ ਜਿਹੜੀ ਗਿਣਤੀ ਆ ਉਹ ਬਹੁਤ ਵੱਡੀ ਆ। ਇਸ ਕਰਕੇ ਉਹ ਹਜੇ ਤੱਕ, ਜਿਸ ਤਰ੍ਹਾਂ ਸਾਡੇ ਬੁਲਾਰਿਆਂ ਨੇ ਦੱਸਿਆ ਵੀ ਅਸੀਂ ਅੱਠ ਸਾਲ ਬੋਰਡ ਨੂੰ ਟੁੱਟਣ ਤੋਂ ਬਚਾ ਕੇ ਕਾਰਪੋਰੇਸ਼ਨ ਬਣਨ ਤੱਕ ਦਾ ਅੱਠ ਸਾਲ ਦਾ ਸਮਾਂ ਉਹਨੂੰ ਡਿਲੇ ਕੀਤਾ, ਉਸੇ ਤਰ੍ਹਾਂ ਹੀ ਜਿਹੜਾ ਯੂਪੀ ਦਾ ਸੰਘਰਸ਼ ਚੱਲ ਰਿਹਾ ਹੈਗਾ, ਉਹ ਵੀ ਉਹ ਚੀਜ਼ ਨੂੰ ਡਿਲੇ ਕਰ ਰਹੇ ਨੇ ਕਿਉਂਕਿ ਉਹਨਾਂ ਦੀ ਗਿਣਤੀ ਆ। ਇਸ ਤਰ੍ਹਾਂ ਹੀ ਜੇ ਸਭ ਤੋਂ ਪਹਿਲਾਂ ਸਾਡੀ ਮੰਗ ਰੈਗੂਲਰ ਭਰਤੀ ਦੀ ਹੋਣੀ ਚਾਹੀਦੀ ਆ। ਜਿਹੜੇ ਸਾਡੇ ਸਾਥੀ ਕੱਚੇ ਨੇ ਅੱਜ, ਸੀ ਐਚ ਬੀ ਕਾਮੇ ਨੇ ਜਾਂ ਸਾਡੇ ਕੈਸ਼ੀਅਰ ਨੇ ਜਾਂ ਬਿੱਲ ਬੰਡਿੰਗ ਨੇ ਜਾਂ ਜਿਹੜੇ ਪੈਸਕੋ ਕਾਮੇ ਨੇ, ਉਹਨਾਂ ਨੂੰ ਰੈਗੂਲਰ ਕਰਕੇ ਨਵੀਂ ਰੈਗੂਲਰ ਭਰਤੀ ਕੀਤੀ ਜਾਵੇ। ਇਹ ਮੰਗ ਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਉਭਾਰਨਾ ਚਾਹੀਦਾ, ਤਾਂ ਹੀ ਅਸੀਂ ਬੋਰਡ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਦੂਜੀ ਗੱਲ ਹੈਗੀ ਆ ਸਾਡੀਆਂ ਮੰਗਾਂ ਨਾ ਪ੍ਰਾਪਤ ਮਿਲਣ ਦੀ ਕਾਰਨ। ਇਹਦੇ ਵਿੱਚ ਜੇ ਅਸੀਂ ਸਰਕਾਰ ਅਤੇ ਮੈਨੇਜਮੈਂਟ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਅਸੀਂ ਵੀ ਖੁਦ ਜ਼ਿੰਮੇਦਾਰ ਹਾਂ। ਸਾਡੀ।